ਵੱਲੋਂ ਬਿਆਨ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ 'ਚ ਲੀਡਰਸ਼ਿਪ ਵੀ ਕੱਢੀ ਜਾਵੇਗੀ, ਇੱਕ ਪਾਰਟੀ ਦਾ ਆਗਾਜ਼ ਕੀਤਾ ਜਾਵੇਗਾ ਨਵਾਂ। ਇਸ ਪਾਰਟੀ ਦੇ ਵਿੱਚ ਹਿੰਦੂਆਂ ਦਾ ਕੀ ਸਥਾਨ ਹੋਏਗਾ? ਉਹਦੇ ਲੀਡਰ ਹੋਣਗੇ ਵਿੱਚ? ਮੁਸਲਮਾਨਾਂ ਭਰਾਵਾਂ ਦਾ ਕੋਈ ਲੀਡਰ ਹੋਵੇਗਾ ਵਿੱਚ?
ਹਰ ਵਰਗ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਕਿਉਂਕਿ ਹਰ ਵਰਗ ਦੇ ਲੋਕਾਂ ਨੂੰ ਨਾਲ ਜੋੜਾਂਗੇ। ਠੀਕ ਆ, ਪਾਰਟੀ ਪੰਥ ਦੀ ਆ, ਲੇਕਿਨ ਲੈ ਕੇ ਤਾਂ ਸਾਰਿਆਂ ਨੂੰ ਨਾਲ ਚੱਲਣਾ ਨਾ।
ਇੱਕ ਨਾ ਤੁਹਾਡੇ ਆਗੂ ਨੇ ਬਿਆਨ ਦਿੱਤਾ, ਸਾਡੇ ਕੋਲ ਰਿਕਾਰਡ ਵੀ ਹੈ, ਇਹਦੇ ਵਿੱਚ ਕੀ ਸ਼ਰਮਾ ਵਰਮਾ ਨਹੀਂ ਹੋਣਗੇ ਕੋਈ? ਇਹਦਾ ਬਿਆਨ ਦੇ।
ਕਿਸੇ ਦਾ ਨਿੱਜੀ ਹੋ ਸਕਦਾ, ਲੇਕਿਨ ਆਪਾਂ ਨੂੰ ਸਾਨੂੰ ਸਾਰਿਆਂ ਦੀ ਲੋੜ ਆ।
ਇਹ ਕਹਿੰਦੇ ਕਿ ਕੋਈ ਸ਼ਰਮਾ
ਛੱਡੋ ਉਹਨਾਂ ਦੀ।
ਕਿ ਇਹ ਕੋਈ ਹਿੰਦੂ ਭਰਾਵਾਂ ਨੂੰ ਕਿਸੇ ਠੇਸ ਨਹੀਂ ਪਹੁੰਚੇਗੀ ਕਿ?
ਚਲੋ ਹੋ ਸਕਦਾ ਵਿਚਾਰ, ਲੇਕਿਨ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਠੀਕ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਨਾਂ ਦੇ ਮੈਂਬਰ ਮਨਪ੍ਰੀਤ ਸਿੰਘ ਇਯਾਲੀ ਪਹੁੰਚੇ ਹੋਏ ਨੇ। ਅੱਜ ਇੱਕ ਵੱਡਾ ਇਕੱਠ ਬਲਾਕ ਮਾਜਰੇ ਵਿੱਚ ਸੀ। ਤਾਂ ਇਯਾਲੀ ਸਾਹਿਬ, ਅੱਜ ਬਹੁਤ ਵੱਡਾ ਇਕੱਠ ਹੋਇਆ, ਗਿਣਤੀ ਤੋਂ ਜ਼ਿਆਦਾ ਹੀ, ਜਿੰਨਾ ਕਿ ਅੰਦਾਜ਼ਾ ਲਗਾ ਰੱਖਿਆ ਸੀ ਪ੍ਰਬੰਧਕਾਂ ਨੇ, ਉਸ ਤੋਂ ਵੱਧ ਹੋ ਗਿਆ। ਤਾਂ ਜਿਹੜੀ ਇਹ ਭਰਤੀ ਸ਼ੁਰੂ ਕੀਤੀ ਹੈ, ਤਾਂ ਕਿੰਨਾ ਕੁ ਹੁੰਗਾਰਾ ਮਿਲ ਰਿਹਾ, ਕਿੰਨੇ ਕੁ ਜਿਹੜੇ ਲੋਕ ਇਸ ਦੇ ਨਾਲ ਜੁੜ ਰਹੇ?
ਦੇਖੋ, ਅੱਜ ਦਾ ਇਕੱਠ ਇਹ ਦੱਸ ਰਿਹਾ ਵੀ ਲੋਕਾਂ 'ਚ ਬਹੁਤ ਉਤਸ਼ਾਹ ਵਾ ਭਰਤੀ ਪ੍ਰਤੀ ਤੇ ਲੋਕਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸ਼ਰਧਾ ਬਹੁਤ ਜ਼ਿਆਦਾ ਹੈ ਨਾ। ਸਾਡੇ ਲਈ, ਸਿੱਖ ਕੌਮ ਦੇ ਲਈ ਉਸ ਤੋਂ ਵੱਡਾ ਕੋਈ ਸਥਾਨ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਆਪਾਂ ਸਰਵਉੱਚ ਮੰਨਦੇ ਹਾਂ। ਸੋ ਇਸ ਲਈ ਸਾਡੀ ਤਾਂ ਸੇਵਾ ਲੱਗੀ ਆ ਤੇ ਲੋਕਾਂ ਵੱਲੋਂ ਬਹੁਤ ਸਹਿਯੋਗ ਤੇ ਸਤਿਕਾਰ ਤੇ ਪਿਆਰ ਮਿਲ ਰਿਹਾ ਵਾ। ਸੋ ਮੈਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਕਮੇਟੀ ਬਣਾ ਕੇ ਬਿਨਾਂ ਲੀਡਰ ਤੋਂ ਇਹ ਇਕੱਠ ਕੀਤਾ ਪਿੰਡ ਪਿੰਡ ਜਾ ਕੇ, ਕਿਉਂਕਿ ਇਕੱਠ ਉਦੋਂ ਹੁੰਦਾ ਜਦੋਂ ਲੋਕ ਵੀ ਚਾਹੁੰਦੇ ਹੋਣ। ਆਪਣੀ ਕੋਸ਼ਿਸ਼ ਹੁੰਦੀ ਹੈ ਪ੍ਰਬੰਧਕਾਂ ਦੀ, ਵਰਕਰਾਂ ਦੀ, ਲੇਕਿਨ ਅੱਗੇ ਉਤਸ਼ਾਹ ਲੋਕਾਂ ਨੇ ਦਿਖਾਉਣਾ ਵੀ ਉੱਥੇ ਆਉਣਾ ਚਾਹੁੰਦੇ, ਨਹੀਂ ਆਉਣਾ ਚਾਹੁੰਦੇ। ਸੋ ਇਸ ਲਈ ਬਹੁਤ ਵੱਡਾ ਇਕੱਠ ਹੋਇਆ ਤੇ ਲੋਕਾਂ ਨੇ ਬੜੇ ਧਿਆਨ ਨਾਲ 4 ਘੰਟੇ ਬੈਠ ਕੇ ਸਾਰਿਆਂ ਦੇ ਵਿਚਾਰ ਸੁਣੇ ਆ। ਸੋ ਇੱਕ ਲਹਿਰ ਬਣ ਰਹੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਲਹਿਰ ਆ ਜਿਹੜੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਆ ਲਹਿਰ ਇਹ। ਤੇ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ 'ਚ ਫਿਰ ਦੁਬਾਰਾ ਮਜ਼ਬੂਤ ਹੋਊਗਾ ਤੇ ਪੰਥ ਤੇ ਪੰਜਾਬ ਦੀ ਅਗਵਾਈ ਕਰੂਗਾ।
ਸਾਬਕਾ ਜਥੇਦਾਰ ਵੱਲੋਂ ਬਿਆਨ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ 'ਚ ਲੀਡਰਸ਼ਿਪ ਵੀ ਕੱਢੀ ਜਾਵੇਗੀ, ਇੱਕ ਪਾਰਟੀ ਦਾ ਆਗਾਜ਼ ਕੀਤਾ ਜਾਵੇਗਾ ਨਵਾਂ। ਇਸ ਪਾਰਟੀ ਦੇ ਵਿੱਚ ਹਿੰਦੂਆਂ ਦਾ ਕੀ ਸਥਾਨ ਹੋਏਗਾ? ਉਹਦੇ ਲੀਡਰ ਹੋਣਗੇ ਵਿੱਚ? ਮੁਸਲਮਾਨਾਂ ਭਰਾਵਾਂ ਦਾ ਕੋਈ ਲੀਡਰ ਹੋਵੇਗਾ ਵਿੱਚ?
ਨਵੀਂ ਪਾਰਟੀ, ਹਰ ਵਰਗ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਕਿਉਂਕਿ ਪੋਲੀਟੀਕਲ ਪਾਰਟੀ ਆ ਜਿਹੜੀ। ਸਾਡਾ ਸਿੱਖਾਂ ਦਾ ਸਿਧਾਂਤ ਆ ਸਾਰਾ, ਗੁਰੂ ਸਾਹਿਬ ਦਾ ਸਿਧਾਂਤ ਆ ਜਿਹੜਾ ਕਿ ਇਹ ਸਰਬੱਤ ਦੇ ਭਲੇ ਦਾ, ਅਸੀਂ ਹਰੇਕ ਦਾ ਭਲਾ ਮੰਗਣ ਵਾਲੇ ਆ। ਹਰੇਕ ਦਾ ਲੋੜ ਪੈਣ ਤੇ ਸਾਥ, ਕਿਸੇ ਨਾਲ ਜ਼ਿਆਦਤੀ ਹੁੰਦੀ ਆ ਉਹਦਾ ਸਾਥ ਦੇਣਾ, ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਦੋਨੋਂ ਹੀ ਪਾਪ ਨੇ। ਸੋ ਇਸ ਲਈ ਹਰ ਧਰਮ ਦੇ ਲੋਕਾਂ ਨੂੰ, ਇਹਦੇ ਵਿੱਚ ਹਰ ਵਰਗ ਦੇ ਲੋਕਾਂ ਨੂੰ ਨਾਲ ਜੋੜਾਂਗੇ। ਠੀਕ ਆ, ਪਾਰਟੀ ਪੰਥ ਦੀ ਆ, ਲੇਕਿਨ ਲੈ ਕੇ ਤਾਂ ਸਾਰਿਆਂ ਨੂੰ ਨਾਲ ਚੱਲਣਾ ਨਾ। ਹਾਂਜੀ।
ਅੱਛਾ ਸਰ, ਇੱਕ ਨਾ ਤੁਹਾਡੇ ਆਗੂ ਨੇ ਬਿਆਨ ਦਿੱਤਾ, ਸਾਡੇ ਕੋਲ ਰਿਕਾਰਡ ਵੀ ਹੈ, ਇਹਦੇ ਵਿੱਚ ਕੀ ਸ਼ਰਮਾ ਵਰਮਾ ਨਹੀਂ ਹੋਣਗੇ ਕੋਈ? ਇਹ ਕੀ ਚੱਕਰ ਹੈ? ਇਹਦਾ ਬਿਆਨ ਦੇ।
ਕਿਸੇ ਦਾ ਨਿੱਜੀ ਹੋ ਸਕਦਾ, ਲੇਕਿਨ ਆਪਾਂ ਨੂੰ ਸਾਨੂੰ ਸਾਰਿਆਂ ਦੀ ਲੋੜ ਆ।
ਇਹ ਕਹਿੰਦੇ ਕਿ ਕੋਈ ਸ਼ਰਮਾ
ਛੱਡੋ ਉਹਨਾਂ ਦੀ ਗੱਲ, ਉਹਨਾਂ ਦਾ ਹੋ ਸਕਦਾ ਵਿਚਾਰ।
ਮਤਲਬ ਕਿ ਇਹ ਕੋਈ ਹਿੰਦੂ ਭਰਾਵਾਂ ਨੂੰ ਕਦੇ ਠੇਸ ਨਹੀਂ ਪਹੁੰਚੇਗੀ ਕਿ?
ਚਲੋ ਹੋ ਸਕਦਾ ਵਿਚਾਰ, ਲੇਕਿਨ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਸਰ, ਜਿਸ ਤਰੀਕੇ ਨਾਲ ਪਿਛਲੇ ਦਿਨੀ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਸੀ, ਉਸ ਮੌਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਕਿਹਾ ਗਿਆ ਕਿ ਦਾੜ੍ਹੀਆਂ ਖੋਲ੍ਹ ਕੇ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਨੇ ਕਿ ਇਸ ਤਰੀਕੇ ਨਾਲ ਬਣਨਾ ਚਾਹੀਦਾ, ਉਹਨਾਂ ਦੀ ਸੋਚ ਦੇ ਤਰੀਕੇ ਨਾਲ ਬਣਨਾ ਚਾਹੀਦਾ ਹੈ, ਤਾਂ ਤੁਹਾਡਾ ਕੀ ਕਹਿਣਾ ਇਸ ਬਾਰੇ?
ਨਹੀਂ, ਜਥੇਦਾਰ ਸਾਹਿਬ ਤੇ ਕੋਈ ਟਿੱਪਣੀ ਨਹੀਂ ਉਹਨਾਂ ਦੀ ਕਹਿਣ ਤੇ। ਹਾਂ, ਉਹਨਾਂ ਦੀ ਜਿਹੜੀ ਸ਼ਖਸੀਅਤ ਹੈਗੀ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ।
ਹੋਰ ਇਲਾਕਿਆਂ ਦੇ ਵਿੱਚ ਹੋ ਰਹੇ ਜੀ ਇਕੱਠ ਇਸ ਤਰੀਕੇ ਦੇ ਵੱਡੇ?
ਹਾਂਜੀ ਹਾਂਜੀ, ਵੱਡੇ ਇਕੱਠ ਹੋ ਰਹੇ ਜੀ।
ਦੱਸਿਆ ਜੀ ਕਿ ਆਨਲਾਈਨ ਵੀ ਤੁਸੀਂ ਕਰ ਰਹੇ ਹੋ ਹੁਣ ਜਿਹੜੀ ਭਰਤੀ?
ਹਾਂ ਜਲਦੀ। ਹਾਂ, ਬਾਹਰਲੇ ਦੇਸ਼ਾਂ ਦੀ ਆਨਲਾਈਨ ਸ਼ੁਰੂ ਕਰ ਰਹੇ ਹਾਂ।
ਇੱਥੇ ਪੰਜਾਬ 'ਚ ਜਾਂ ਕਦੋਂ ਹੋਈ ਸ਼ੁਰੂ?
ਨਹੀਂ, ਜਦੋਂ ਇਹ ਸਾਰੀ ਭਰਤੀ ਵਾਪਸ ਆ ਗਈ ਜਿਹੜੀ ਗਈ ਆ, ਉਸ ਤੋਂ ਬਾਅਦ ਜਿਹੜੇ ਲੋਕਾਂ ਤੱਕ ਨਹੀਂ ਪਹੁੰਚ ਹੁੰਦੀ, ਉਹ ਆਨਲਾਈਨ ਕਰਾਂਗੇ।
ਹਾਂਜੀ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਨਪ੍ਰੀਤ ਸਿੰਘ ਇਯਾਲੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਨੇ, ਅੱਜ ਇੱਕ ਵੱਡਾ ਇਕੱਠ ਬਲਾਕ ਮਾਜਰੀ ਨਿਊ ਚੰਡੀਗੜ੍ਹ ਦੇ ਵਿੱਚ ਸੀ। ਇਹਨਾਂ ਵੱਲੋਂ ਦੱਸਿਆ ਗਿਆ ਕਿ ਹਰ ਤਰੀਕੇ ਦੇ ਨਾਲ ਹਰ ਵਰਗ ਦੇ ਲੋਕਾਂ ਨੂੰ ਪਾਰਟੀ ਦੇ ਵਿੱਚ ਰੱਖਿਆ ਜਾਵੇਗਾ, ਪਰ ਦੂਜੇ ਪਾਸੇ ਇਹਨਾਂ ਦੇ ਕੁਝ ਆਗੂਆਂ ਵੱਲੋਂ ਜੋ ਬਿਆਨ ਕਿ ਅਸੀਂ ਸ਼ਰਮਾ ਵਰਮਾ ਨਹੀਂ ਰੱਖਣੇ, ਇਸ ਤਰੀਕੇ ਦੇ ਬਿਆਨ ਜਿਹੜੇ ਨੇ ਵਾਇਰਲ ਹੋ ਰਹੇ ਨੇ। ਦੇਖਦੇ ਕਿ ਉਸ ਦੇ ਬਾਅਦ ਹੁਣ ਕੀ ਅੱਗੇ ਪਾਰਟੀ ਸਟੈਂਡ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।